Punjab news 7 ਦੇ ਵਿੱਚ ਖੇੜੀ ਨੌਧ ਸਿੰਘ ਪੁਲਿਸ ਨੇ ਤਿੰਨ ਲੁਟੇਰੇ ਕੀਤੇ ਕਾਬੂ, 6 ਲੱਖ ਰੁਪਏ, ਮੋਬਾਈਲ ਅਤੇ ਲੁੱਟ 'ਚ ਵਰਤੇ ਗਏ ਹਥਿਆਰ ਕੀਤੇ
ਬੁਲਾ ਲਿਆ ਜੀ। ਫੋਟੋ ਕਰ ਲਈ ਪਹਿਲਾਂ।
ਜੋ ਕਰਨਾ ਤੁਹਾਡੀ ਮਰਜ਼ੀ।
ਬਰਾਮਦ। ਖਮਾਣੋ ਦੇ ਥਾਣਾ ਖੇੜੀ ਨੌਧ ਸਿੰਘ ਪੁਲਿਸ ਨੇ ਕਰੀਬ 8.5 ਲੱਖ ਰੁਪਏ ਦੀ ਲੁੱਟ ਦੇ ਮਾਮਲੇ 'ਚ ਤਿੰਨ ਕਰੀਬ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 6 ਲੱਖ ਰੁਪਏ ਨਕਦ, ਇੱਕ ਆਈਫੋਨ ਅਤੇ
ਫੋਟੋ ਕਰ ਲਈ ਪਹਿਲਾਂ।
ਜੋ ਕਰਨਾ
ਲੁੱਟ ਸਮੇਂ ਵਰਤੀ ਗਈ ਇੱਕ ਦਾਤ ਅਤੇ ਇੱਕ ਬੇਸਬਾਲ ਬੈਟ ਬਰਾਮਦ ਕੀਤਾ ਹੈ। ਇਸ ਸੰਬੰਧੀ ਅੱਜ ਡੀਐਸਪੀ ਖਮਾਣੋ ਦਵਿੰਦਰ ਚੌਧਰੀ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੀੜਤ ਗੌਤਮ ਕੁਮਾਰ, ਜੋ ਇੱਕ ਪ੍ਰਾਈਵੇਟ ਕੰਪਨੀ L&T finance company 'ਚ ਬਤੌਰ ਵੈਂਡਰ ਦਾ ਕੰਮ ਕਰਦਾ ਹੈ ਅਤੇ ਹਰ ਰੋਜ਼ ਦੀ ਤਰ੍ਹਾਂ 10 ਫਰਵਰੀ ਨੂੰ 8 ਫੀਲਡ ਅਫਸਰਾਂ ਪਾਸੋਂ ਕਰੀਬ 8,51,000 ਕੈਸ਼ ਲੈ ਕੇ ਬੈਗ 'ਚ ਪਾ ਕੇ ਆਪਣੇ ਮੋਟਰਸਾਈਕਲ ਤੇ ਪਿੰਡ ਨੰਗਲਾ ਜਾਣ ਲੱਗਾ ਤਾਂ ਖਮਾਣੋ ਦੇ ਬਿਲਾਸਪੁਰ ਰੋਡ ਤੇ ਮੋੜ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਲੋਹੇ ਦੀਆਂ ਦਾਤ ਅਤੇ ਬੇਸਬਾਲ ਆਦਿ ਨਾਲ ਵਾਰ ਕੀਤਾ ਅਤੇ ਉਸ ਕੋਲੋਂ ਨਕਦੀ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ ਸਨ।
ਬੁਲਾ ਲਿਆ ਜੀ।
ਡੀਐਸਪੀ ਖਮਾਣੋ ਨੇ ਦੱਸਿਆ ਕਿ ਥਾਣਾ ਖੇੜੀ ਨੌਧ ਸਿੰਘ ਮੁਖੀ ਹਰਵਿੰਦਰ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀ ਨੇ ਮਾਮਲੇ 'ਚ ਲੋੜੀਂਦੇ ਤਿੰਨ ਦੋਸ਼ੀ ਸਤਨਾਮ ਸਿੰਘ ਮੱਲੇਵਾਲਾ, ਦਵਿੰਦਰ ਸਿੰਘ ਉਰਫ ਗੋਲੂ ਪਿੰਡ ਕੁਤੇਬੇਵਾਲਾ ਥਾਣਾ ਫਿਰੋਜ਼ਪੁਰ ਅਤੇ ਮਲਕੀਤ ਸਿੰਘ ਉਰਫ ਕੀਤੂ
ਫੋਟੋ ਕਰ ਲਈ ਪਹਿਲਾਂ।
ਜੋ ਕਰਨਾ
ਪਿੰਡ ਖੋਹ ਮੋਹਰ ਸਿੰਘ ਵਾਲਾ ਥਾਣਾ ਸਦਰ ਫਿਰੋਜ਼ਪੁਰ ਨੂੰ ਟਰੇਸ ਕਰਕੇ ਉਹਨਾਂ ਕੋਲੋਂ ਲੁੱਟੀ ਗਈ ਰਕਮ 6 ਲੱਖ ਰੁਪਏ, ਲੁੱਟੇ ਹੋਏ ਪੈਸਿਆਂ ਨਾਲ ਖਰੀਦਿਆ ਹੋਇਆ ਫੋਨ ਅਤੇ
ਫੋਟੋ ਕਰ ਲਈ ਪਹਿਲਾਂ।
ਜੋ ਕਰਨਾ ਤੁਹਾਡੀ।
ਵਾਰਦਾਤ 'ਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਨਯੋਗ ਅਦਾਲਤ ਤੋਂ ਦੋਸ਼ੀਆਂ ਦਾ 4 ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈ ਤੇ ਇਸ ਸੰਬੰਧੀ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਹੋਰ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ।
ਬੁਲਾ ਲਿਆ ਜੀ।
Punjab news 7 report, Sandeep Kumar Khamano.
ਨੇ ਜਿਹੜੇ ਪੈਸੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਤੇ ਉਹ ਅਸੀਂ ਰੇਡ ਕੀਤੀ ਸੀ, ਉਹ ਘਰ ਨੂੰ ਤਾਲਾ ਲਾ ਕੇ ਜਿਹੜਾ ਉਹ ਭੱਜੇ ਹੋਏ ਆ। ਉਹ ਮੋਟਰਸਾਈਕਲ ਤੇ ਜਿਹੜੇ ਬਾਕੀ ਪੈਸੇ ਹੈ ਉਹ ਸਤਨਾਮ ਸਿੰਘ ਦੇ ਫਾਦਰ ਕੋਲ ਹੈਗੇ। ਅਗਰ ਉਹ ਰਿਕਵਰੀ ਹੋ ਜਾਂਦੀ ਹੈ ਤੇ ਵੈਲ ਐਂਡ ਗੁੱਡ, ਨਹੀਂ ਤਾਂ ਅਸੀਂ ਉਹਨੂੰ ਨਾਮਜ਼ਦ ਕਰਕੇ ਦੋਸ਼ੀ, ਕਿਉਂਕਿ ਚੋਰੀ ਦਾ ਸਮਾਨ ਰੱਖਣਾ ਵੀ ਜੁਰਮ ਹੈ ਤੇ ਜਿਹੜਾ ਖੋਹ ਹੋਈ ਹੈ ਉਹਦੇ 'ਚ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਉਹ ਵੀ ਉਹਦੇ ਕੋਲ ਹੈ ਤੇ ਅਸੀਂ ਉਹਨੂੰ ਨੋਮੀਨੇਟ ਕਰਕੇ ਤੇ ਉਹਨੂੰ ਵੀ ਅਰੈਸਟ ਪਾਵਾਂਗੇ।
ਹੂੰ।
ਤੇ ਇਹ ਜਿਹੜੀ ਖੇੜੀ ਨੌਧ ਸਿੰਘ ਦੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ, ਕਿਉਂਕਿ ਬਿਲਕੁਲ ਬਲਾਈਂਡ ਇਹ ਰਾਤ ਦੀ ਵਾਰਦਾਤ ਸੀ, ਉਹਦੇ ਵਿੱਚੋਂ ਤਕਰੀਬਨ ਅਸੀਂ 70% ਦੇ ਕਰੀਬ ਰਿਕਵਰੀ ਕਰ ਚੁੱਕੇ ਹਾਂ।
ਤੇ ਵਾਰਦਾਤ ਇਹ ਕਿਸ ਜਗ੍ਹਾ ਤੇ ਹੋਈ ਸੀ ਜੀ, ਕਿਹੜੀ ਤਰੀਕ ਨੂੰ?
ਇਹ ਇੱਥੋਂ ਨੰਗਲਾ ਨੂੰ ਜਾਂਦੇ ਜਦੋਂ ਖੇੜੀ ਤੋਂ 10 ਤਰੀਕ ਰਾਤ ਨੂੰ।
ਹੂੰ।
ਇਹ ਬੰਦਾ ਜਿਹੜਾ ਮੇਨ ਅਕਿਊਜ਼ਡ ਸੀ, ਇਹ ਬੰਦਾ ਉਹਦੇ ਨਾਲ ਕਿਵੇਂ ਤਾਰਾਂ ਜੁੜਦੀਆਂ ਸੀ ਬੰਦੇ ਨਾਲ ਜਿਹਦੀ ਪੈਸੇ ਸੀ, ਜਿਹਦੀ ਪੇਮੈਂਟ ਸੀ?
ਨਹੀਂ, ਇਹ ਦੋਨੋਂ ਉੱਥੇ ਪਹਿਲਾਂ ਉਹ ਇਹ ਮੁੰਡਾ ਜਿਹੜਾ ਮਲਕੀਤ ਕੀਤੂ ਹੈ, ਇਹ ਉੱਥੇ ਕੰਮ ਕਰਦਾ ਰਿਹਾ L&T 'ਚ ਪਹਿਲਾਂ ਕਲੈਕਸ਼ਨ ਦਾ।
ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ 'ਚ ਛੱਡ ਕੇ ਚਲੇ ਗਿਆ।
ਹੂੰ ਹੂੰ ਹੂੰ।
ਇਹਨੂੰ ਪਤਾ ਸੀ ਵੀ ਉਹ ਬੰਦਾ ਜਿਹੜਾ ਹੈ ਰਾਤ ਨੂੰ ਪੇਮੈਂਟ ਲੈ ਕੇ ਜੇ ਲੇਟ ਹੋ ਗਏ ਮੰਨ ਲਓ ਤੇ ਉਹ ਬੈਂਕ ਤਾਂ ਬੰਦ ਹੋ ਜਾਂਦਾ, ਤੇ ਉਹ ਜਿਹੜੀ ਉਹ ਤੋਂ ਬਾਅਦ ਦੀ ਪੇਮੈਂਟ ਹੈ ਲੇਟ ਆਵਰਸ ਦੀ, ਉਹ ਘਰੇ ਲੈ ਕੇ ਜਾਂਦਾ, ਇਹਨੂੰ ਪਤਾ ਸੀ।
ਹਾਂਜੀ। ਅੱਛਾ ਜੀ।
ਸਰ, L&T ਕੀ ਹੈ ਜੀ?
ਇਹਨੇ
ਫਾਈਨੈਂਸ ਕੰਪਨੀ ਕੀ ਹੈ ਜੀ?
ਹਾਂਜੀ, L&T finance ਹੈ ਇਹ। ਮਤਲਬ ਕਿਸ਼ਤਾਂ ਇਕੱਠੀਆਂ ਜਿੱਦਾਂ ਕਹੀਏ ਆਪਾਂ ਵੀ ਪੇਮੈਂਟ ਦੇ ਦਿੱਤੀ, ਉਹ ਤੋਂ ਬਾਅਦ 'ਚ ਪੈਸੇ ਇਕੱਠੇ ਕਰਨੇ, ਉਹਦੇ ਲਈ ਬੰਦੇ ਉਹਨਾਂ ਨੇ ਰੱਖੇ ਸੀ।
ਹੂੰ।
ਇਹ ਵੀ ਜਿਹੜਾ ਮਲਕੀਤ ਵੀ, ਇਹ ਵੀ ਪੇਮੈਂਟ ਇਕੱਠੀ ਕਰਦਾ ਹੁੰਦਾ ਸੀ ਪਹਿਲਾਂ।
ਇੱਥੇ ਮੰਡੀ 'ਚ ਦਫ਼ਤਰ ਹੈ ਇਹਨਾਂ ਦਾ ਜੀ?
ਹਾਂਜੀ, ਖਮਾਣੋ ਦਫ਼ਤਰ।
ਮੰਡੀ 'ਚ ਦਫ਼ਤਰ, ਅੱਛਾ ਜੀ।
ਇਹਨਾਂ 'ਚੋਂ ਪਹਿਲਾਂ ਕਿਸੇ 'ਤੇ ਮੁਕੱਦਮਾ ਤਾਂ ਨਹੀਂ ਕਿਸੇ ਤਰ੍ਹਾਂ ਦਾ ਦਰਜ ਜੀ ਕੋਈ,
ਨਹੀਂ, ਫਿਲਹਾਲ ਨਹੀਂ ਇਹੋ ਜਿਹੀ ਕੋਈ ਗੱਲਬਾਤ ਨਹੀਂ, ਨਹੀਂ, ਨਹੀਂ।
ਜਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਰਿਹਾ ਹੋਵੇ ਜੀ ਕੋਈ?
ਹੁਣ ਰਿਕਵਰ ਕਰਨ ਤੋਂ ਕਿਹੜੀ ਚੀਜ਼ ਰਹਿ ਗਈ ਜੀ? ਪੈਸੇ ਕਿੰਨੇ ਰਹਿ ਗਏ ਜਾਂ?
ਹੁਣ ਸਿਰਫ ਇੱਕ ਮੋਟਰਸਾਈਕਲ ਰਹਿ ਗਿਆ ਤੇ ਜਿਹੜੀ ਬਕਾਇਆ ਪੇਮੈਂਟ ਹੈ ਉਹ ਰਹਿ ਗਈ।
ਜੀ।
ਮਨਸ਼ਾ ਕੀ ਸੀਗੀ ਜੀ ਲੁੱਟ ਕਰਨ ਦੀ ਇਹਨਾਂ ਦੀ?
ਬਸ ਪੈਸੇ ਚਾਹੀਦੇ ਸੀ ਉਹ, ਤੇ ਇਹਨੇ ਮਲਕੀਤ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਹਿੱਸਾ ਪਾ ਲਾਂਗੇ, ਜੋ ਵੀ ਮਿਲੂਗਾ, ਉਹ ਹਿੱਸੇ ਪਾ ਲਏ ਸੀ ਇਹਨਾਂ ਨੇ।
ਹੂੰ।
ਤੇ ਉਹਦੇ ਵਿੱਚੋਂ ਬਾਕੀਆਂ ਤੋਂ ਤਕਰੀਬਨ ਸਾਰੀ ਮਲਕੀਤ ਤੋਂ ਵੀ ਤੇ ਇਹਨਾਂ ਤੋਂ ਰਿਕਵਰੀ ਹੋ ਗਈ ਹੈ। ਸਤਨਾਮ ਦੇ ਜਿਹੜੇ ਫਾਦਰ ਹੈ, ਉਹ ਪੈਸੇ ਪਲੱਸ ਜਿਹੜਾ ਉਹ ਮੋਟਰਸਾਈਕਲ ਹੈ, ਉਹ ਉਹਨਾਂ ਤੋਂ ਰਿਕਵਰ ਕਰਨਾ ਰਹਿੰਦਾ।
ਇਹਨਾਂ 'ਚ ਕੋਈ ਅਡਿਕਟਡ ਤਾਂ ਨਹੀਂ ਹੈ ਜੀ?
ਨਹੀਂ ਜੀ।
ਠੀਕ ਹੈ
ਠੀਕ।
ਚ ਲੜਕਾ ਇੱਕ ਗੌਤਮ ਕੰਮ ਕਰਦਾ ਸੀਗਾ। ਉਹ ਸ਼ਾਮ ਨੂੰ ਜਿਹੜੀ ਪੇਮੈਂਟ ਇਕੱਠੀ ਹੁੰਦੀ ਸੀ ਲੈ ਕੇ ਉਹ ਨੰਗਲਾ ਪਿੰਡ ਆਪਣੇ ਚਲੇ ਜਾਂਦਾ ਸੀ ਤੇ ਮਾਰਨਿੰਗ 'ਚ ਉਹ ਬੈਂਕੇ ਜਮ੍ਹਾਂ ਕਰਾਉਂਦਾ ਸੀ।
ਜੀ। ਜੀ।
ਉਹ ਰੂਟੀਨ ਸੀ ਉਹਦਾ। ਤੇ 10 ਤਰੀਕ ਰਾਤ ਨੂੰ ਉਹ ਪੇਮੈਂਟ ਲੈ ਕੇ ਜਿਹੜਾ ਹੈ ਉਹ ਚਲੇ ਜਾ ਰਿਹਾ ਸੀਗਾ ਮੋਟਰਸਾਈਕਲ ਤੇ, ਤੇ ਦੋ ਬੰਦਿਆਂ ਨੇ ਉਹਦੇ ਸਿਰ 'ਚ ਦਾਤਰ ਤੇ ਬੇਸਬਾਲ ਮਾਰ ਕੇ ਉਹਦੇ ਕੋਲੋਂ ਉਹ ਜਿਹੜਾ ਬੈਗ ਸੀ ਕੈਸ਼ ਵਾਲਾ, ਉਹ ਖੋਹ ਕੇ ਤੇ ਭੱਜ ਗਏ। ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ। ਦੌਰਾਨ ਇਨਵੈਸਟੀਗੇਸ਼ਨ SHO ਸਾਹਿਬ ਖੇੜੀ ਨੌਧ ਸਿੰਘ ਤੇ ASI ਸਾਹਿਬ ਨਾਲ ਟੀਮ ਬਣਾ ਕੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਮਲਕੀਤ ਸਿੰਘ ਕੀਤੂ ਨਾਂ ਦਾ ਮੁੰਡਾ ਜਿਹੜਾ ਹੈ, ਉਹ ਪਹਿਲਾਂ ਇੱਥੇ L&T 'ਚ ਕੰਮ ਕਰਦਾ ਸੀ, ਉਹ ਛੱਡ ਕੇ ਚਲੇ ਗਿਆ ਸੀ। ਉਹਨੇ ਇਹ ਸਾਰੀ ਪਲੈਨਿੰਗ ਕਰਕੇ ਇਹ ਵਾਰਦਾਤ ਕੀਤੀ ਹੈ। ਇਹਨੇ ਆਪਣੇ ਨਾਲ ਇੱਕ ਸਤਨਾਮ ਸਿੰਘ ਤੇ ਇੱਕ ਦਵਿੰਦਰ ਸਿੰਘ, ਦੋ ਮੁੰਡੇ ਸੀ, ਇਹ ਵੀ ਫਿਰੋਜ਼ਪੁਰ ਦੇ। ਇਹ ਤਿੰਨੋਂ ਜਣੇ ਇੱਕ ਮੋਟਰਸਾਈਕਲ ਤੇ ਆਏ, ਆ ਕੇ ਇਹਨਾਂ ਨੇ ਇਹ ਵਾਰਦਾਤ ਕੀਤੀ। ਇਹ ਮਲਕੀਤ ਆਪ ਸਾਈਡ ਤੇ ਹੋ ਗਿਆ ਕਿਉਂਕਿ ਇਹਨੂੰ ਪਤਾ ਸੀ ਵੀ ਸ਼ਾਇਦ ਮੈਂ ਆਇਡੈਂਟੀਫਾਈ ਹੋ ਜਾਊਂਗਾ। ਨਾਲ ਦੇ ਬੰਦਿਆਂ ਨੇ ਦੋਨਾਂ ਨੇ ਵਾਰਦਾਤ ਕੀਤੀ ਹੈ ਤੇ ਇਹ ਮਲਕੀਤ ਬੱਸ 'ਚ ਬੈਠ ਕੇ ਵਾਪਸ ਚਲੇ ਗਿਆ। ਉਹ ਦੋਨੋਂ ਮੁੰਡੇ ਬੈਗ ਲੈ ਕੇ ਬਾਈ ਮੋਟਰਸਾਈਕਲ ਵਾਪਸ ਪਹੁੰਚ ਗਏ ਫਿਰੋਜ਼ਪੁਰ। ਉੱਥੇ ਜਾ ਕੇ ਇਹਨਾਂ ਨੇ ਆਪਸ ਵਿੱਚ ਪੈਸੇ ਡਿਵਾਈਡ ਕਰ ਲਏ। ਉਹਦੇ ਵਿੱਚੋਂ ਜਿਹੜੀ ਤਕਰੀਬਨ 8,51,000 ਰੁਪਏ ਉਹਨਾਂ ਨੇ ਸਾਨੂੰ ਐਵੀਡੈਂਸ ਦਿੱਤੀ ਵੀ ਸਾਡੇ ਜਿਹੜੇ ਖੋਹ ਹੋਏ ਸੀ।
ਵੈਸੇ ਉਹ ਤਕਰੀਬਨ 9 ਲੱਖ ਕਹਿੰਦੇ ਸੀ, ਲੇਕਿਨ ਜੋ ਉਹਨਾਂ ਨੇ ਰਿਕਾਰਡ ਦਿੱਤਾ ਉਹ 8.51 ਦਾ ਸੀ। ਉਹਦੇ ਵਿੱਚੋਂ ਅਸੀਂ 6 ਲੱਖ ਕੈਸ਼ ਜਿਹੜਾ ਰਿਕਵਰ ਕਰ ਲਿਆ ਇਹਨਾਂ ਕੋਲੋਂ, ਤਿੰਨਾਂ ਕੋਲੋਂ, ਤੇ 17,000 ਰੁਪਏ ਦਾ ਇਹਨੇ ਸਤਨਾਮ ਨੇ ਇੱਕ ਮੋਬਾਈਲ ਖਰੀਦਿਆ ਸੀ ਉੱਥੇ, ਆਈਫੋਨ XR, ਉਹ ਜਿਹੜਾ ਉਹ ਰਿਕਵਰ ਕਰ ਲਿਆ।
ਹਾਂਜੀ।
ਇੱਕ ਦਾਤਰ ਪਲੱਸ ਜਿਹੜਾ ਇੱਕ ਬੇਸਬਾਲ ਜਿਹਦੇ ਨਾਲ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕਰ ਲਿਆ। ਤੇ ਜਿਹੜਾ ਇਹ ਦਵਿੰਦਰ ਸਿੰਘ ਹੈ, ਬਾਕੀ ਪੈਸੇ ਇਹਨੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ।
ਸਤਨਾਮ।
ਸੌਰੀ, ਹਾਂ,
ਲਓ ਜੀ, ਫੋਟੋ ਕਰ ਲਈ ਪਹਿਲਾਂ ਆਪਾਂ।
ਹਾਂਜੀ ਹਾਂਜੀ।
ਜੋ ਕਰਨਾ ਬਈ ਤੁਹਾਡੀ ਮਰਜ਼ੀ।
ਇਹ ਲਓ ਜੀ। ਠੀਕ ਹੈ।